ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਦੋਸਤੋ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਇਸ ਘਰ ਦੇ ਵਿੱਚੋਂ ਦੋਸਤੋ ਹਮੇਸ਼ਾ ਹੀ ਤੁਹਾਨੂੰ ਪਸ਼ੂ ਦਿਖਾਉਂਦੇ ਰਹੀਦਾ ਤੇ ਅੱਜ ਵੀ ਇਸ ਘਰ ਦੇ ਵਿੱਚੋਂ ਦੋਸਤੋ ਦੋ ਨਗ ਤੁਹਾਨੂੰ ਦਿਖਾ ਰਹੇ ਹਾਂ ਜੀ, ਨੀਲੀ ਰਾਵੀ ਨਸਲ ਦੀਆਂ ਕੱਟੀਆਂ। ਦੋਵੇਂ ਬਹੁਤ ਸੋਹਣੀਆਂ ਕੱਟੀਆਂ ਸਿੰਗਾਂ ਸੁੰਗਾਂ ਦੀਆਂ, ਠੀਕ ਹੈ ਜੀ। ਬਾਕੀ ਮਾਰਕਿੰਗ ਪੱਖੋਂ ਵੀ ਚੰਗੀਆਂ। ਬਾਕੀ ਜਿਹੜੀ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰੀ ਜਾਣਕਾਰੀ ਬਾਈ ਨਾਲ ਸਾਂਝੀ ਕਰ ਲਾਂਗੇ। ਜਿਹੜਾ ਨਗ ਦੋਵਾਂ ਦੇ ਵਿੱਚੋਂ ਕਿਸੇ ਵੀਰ ਭਰਾ ਨੂੰ ਜਚੂਗਾ, ਬਾਕੀ ਤਸੱਲੀ ਆਪ ਕਰ ਲਿਓ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਿਕੰਦਰ ਸਿੰਘ ਹੈ ਜੀ, ਪਿੰਡ ਕਾਲੀਆ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਫਿਰ ਨਗ ਆਈ ਜਾਂਦੇ ਹਨਾ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਪਹਿਲਾਂ ਨਗ ਪਾਏ ਸੀ ਦੋ, ਵਹਿ ਗਏ ਸੀ ਉਹ?
ਹਾਂਜੀ ਹਾਂਜੀ, ਉਹ ਵਿਕ ਗਏ ਸੀ ਦੋਨੇ, ਉਦੋਂ ਹੀ ਵਿਕ ਗਏ ਸੀਗੇ।
ਠੀਕ ਹੈ। ਅੱਛਾ, ਦੋ ਨਗ ਫੇਰ ਹੈ ਹਨਾ ਆਪਣੇ ਕੋਲ?
ਹਾਂਜੀ ਹਾਂਜੀ, ਦੋ ਹੈਗੇ ਆ, ਦੋਨੇ ਹੀ ਚੰਗੇ ਹੈਗੇ ਆ ਜੀ।
ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਕੱਟੀ ਖੜੀ ਹੈ ਟੇਢੇ ਕੱਦ ਦੇ ਵਿੱਚ, ਕੀ ਉਮਰ ਦੀ ਹੋਊਗੀ ਇਹ? ਖੋਲ ਲੈ ਪਹਿਲਾਂ ਤੈਨੂੰ।
ਇਹ ਵੀਰੇ 16-17 ਮਹੀਨਿਆਂ ਦੀ ਹੈਗੀ ਹੈ ਕੱਟੀ।
ਠੀਕ ਹੈ।
ਹਾਂ।
ਲੋ ਦੋਸਤੋ, 16 ਤੋਂ 17 ਮਹੀਨੇ ਇਸ ਕੱਟੀ ਦੀ ਉਮਰ ਹੈ ਜੀ, ਠੀਕ ਹੈ। ਬਾਕੀ ਢਾਂਚਾ ਦੋਸਤੋ ਇਸ ਕੱਟੀ ਦਾ ਤੁਸੀਂ ਚੈੱਕ ਕਰ ਲਿਓ, ਬਹੁਤ ਸੋਹਣਾ ਢਾਂਚਾ। 16-17 ਮਹੀਨੇ ਉਮਰ, ਬਾਕੀ ਮਾਰਕਿੰਗ ਪੱਖੋਂ ਉਹ ਤੁਸੀਂ ਚੈੱਕ ਕਰ ਸਕਦੇ ਹੋ। ਅੱਖਾਂ ਤੋਂ ਜਿਹੜੀਆਂ ਦੋਸਤੋ ਦੋਵੇਂ ਨੀਲੀਆਂ ਤੇ ਸਿੰਗ ਗੋਲ ਹੈ ਜੀ ਐਨ ਬਿਲਕੁਲ, ਠੀਕ ਹੈ ਜੀ। ਬਾਕੀ ਥਣਾਂ ਥੁਣਾ ਦੀਆਂ ਦੋਸਤੋ ਦੋਵੇਂ ਝੋਟੀਆਂ ਸੋਹਣੀਆਂ, ਥਣ ਮੈਂ ਦਿਖਾ ਦਿੰਦਾ। ਬਾਕੀ ਆਪ ਵੀ ਵੀਰ ਹੁਣੀ ਤਸੱਲੀ ਪੂਰੀ ਕਰਕੇ ਖਰੀਦ ਕੇ ਲੈ ਕੇ ਆਉਂਦੇ।
ਥਾਣ ਥੂਣ ਤਾਂ ਦੋਨਾਂ ਕੱਟੀਆਂ ਦੇ ਟੌਪ ਦੇ ਲੱਗੇ ਜੀ।
ਠੀਕ ਹੈ। ਲੋ ਦੋਸਤੋ, ਥਣ ਝੋਲੀ ਚੈੱਕ ਕਰ ਲਿਓ, ਬਹੁਤ ਸੋਹਣੀ। ਬਾਕੀ ਫੇਸ ਕੁਆਲਿਟੀ ਵੀ ਇਸ ਕੱਟੀ ਦੀ ਚੰਗੀ ਹੈ ਜੀ। ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਕਾਫੀ ਦੋਸਤੋ ਗੋਲ ਕਰ ਲਿਆ, ਉਮਰ ਦੇ ਹਿਸਾਬ ਨਾਲ ਜਿਹੜਾ ਦੋਸਤੋ ਗੋਲ ਕਰ ਜਾਣਾ। 16-17 ਮਹੀਨੇ ਉਮਰ। ਅੱਛਾ, ਰੇਟ ਬਈ ਇਹਦਾ?
ਰੇਟ ਇਹਦਾ ਵੀਰੇ 25,000 ਆ।
25,000। ਪਹਿਲੇ ਨੰਬਰ ਤੇ ਦੋਸਤੋ ਕੱਟੀ ਦਿਖਾਈ ਹੈ ਜੀ, ਠੀਕ ਹੈ।
ਹਾਂਜੀ।
ਰੇਟ 25,000, 16-17 ਮਹੀਨੇ ਉਮਰ। ਬਾਕੀ ਤੋਰ ਫੇਰ ਕੇ ਤੁਹਾਨੂੰ ਦਿਖਾਤੀ ਹੈ, ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਤਸੱਲੀ ਕਰ ਰਹੇ ਹੋ, ਠੀਕ ਹੈ। ਅੱਛਾ, ਇੱਕ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਝੋਟੀ ਦਿਖਾ ਰਿਹਾ ਜੀ, ਬਹੁਤ ਸੋਹਣੀ। ਸਿੰਗ ਤੁਹਾਨੂੰ ਪਸੰਦ ਆਉਣਗੇ ਝੋਟੀ ਦੇ, ਬਹੁਤ ਸੋਹਣੇ ਸਿੰਗ, ਐਨ ਬਿਲਕੁਲ ਕੁੰਡੇ ਹੈ ਜੀ, ਠੀਕ ਹੈ ਜੀ।
ਐ ਰਿੰਗ ਸਿੰਘ ਲੱਗਿਆ ਜੀ ਪੂਰੇ।
ਅੱਖਾਂ ਜਿਹੜੀਆਂ ਦੋਸਤੋ ਦੋਵੇਂ ਨੀਲੀਆਂ। ਤੇ ਬਈ ਇਹ ਕੀ ਰੇਟ ਹੋਊਗਾ ਇਹਦਾ?
ਇਹ ਵੱਡੀ ਦਾ ਜੀ?
ਹਾਂਜੀ,
ਵੱਡੀ ਦਾ 30,000 ਰੁਪਇਆ ਰੇਟ ਆ।
30,000 ਰੇਟ। ਤੇ ਉਮਰ ਕਿੰਨੀ ਹੋਣੀ ਹੈ?
ਉਮਰ ਹੈਗੀ ਆ 2 ਸਾਲ ਦੀ।
2 ਸਾਲ। ਖੋਲ ਇਹਨੂੰ ਵੀ। ਲੋ ਦੋਸਤੋ, 30,000 ਰੇਟ ਤੇ 2 ਸਾਲ ਉਮਰ ਹੈ ਜੀ, ਠੀਕ ਹੈ। ਬਹੁਤ ਸੋਹਣੇ ਸਿੰਗ ਫੇਸ ਇਸ ਕੱਟੀ ਦੇ ਤੁਹਾਨੂੰ ਪਸੰਦ ਆਉਣਗੇ ਜੀ।
ਸਿੰਘ ਬਹੁਤ ਕੋਕਾ ਹੀ ਜਿਹੜਾ ਪਿਆ ਸਿੰਘ ਦਾ।
ਠੀਕ ਹੈ। ਲੋ ਦੋਸਤੋ, ਚੈੱਕ ਕਰ ਲਿਓ ਜੀ, ਹੋਰ 2 ਕੁ ਮਹੀਨਿਆਂ ਤੱਕ ਦੋਸਤੋ ਇਹ ਗੱਬਣ ਵੀ ਹੋ ਜਾਣੀ ਹੈ ਜੀ, ਠੀਕ ਹੈ ਜੀ। ਲੋ ਮਾਰਕਿੰਗ ਪੱਖੋਂ ਦੋਸਤੋ ਚੈੱਕ ਕਰ ਲਿਓ, ਢਾਂਚਾ ਦੋਸਤੋ ਇਸ ਕੱਟੀ ਦਾ ਵੀ ਚੰਗਾ, ਠੀਕ ਹੈ। ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਮੈਂ ਦੋਸਤੋ ਨੇੜਿਓਂ ਕਰਕੇ ਦਿਖਾ ਦਿੰਦਾ ਜੀ। ਸਿੰਗ ਬਹੁਤ ਸੋਹਣੇ ਹੈ ਜੀ ਇਸ ਕੱਟੀ ਦੇ, ਬਿਲਕੁਲ ਗੋਲ ਸਿੰਗ ਤੇ 2 ਸਾਲ ਉਮਰ ਤੇ 30,000 ਰੇਟ। ਥਣ ਬਾਈ ਇਹਦੇ ਦੇਖੀਏ ਮਾੜੇ ਜਿਹੇ।
ਐ ਬਣ
ਥੋੜੀ ਜਿਹੀ ਦੋਸਤੋ ਕੈਮਰੇ ਤੋਂ ਡਰਦੀ ਪਈ ਹੈ, ਠੀਕ ਹੈ ਜੀ। ਬਾਕੀ ਥਣ ਜਿਹੜੇ ਦੋਸਤੋ ਚਾਰੇ ਬਹੁਤ ਸੋਹਣੇ ਨਿਖੜਵੇ ਆ ਜੀ। ਲੋ ਦੋਸਤੋ, ਚੈੱਕ ਕਰ ਰਹੇ ਹੋ ਥਣ, ਠੀਕ ਹੈ। 2 ਸਾਲ ਉਮਰ, ਰੇਟ 30,000, ਠੀਕ ਹੈ ਜੀ। ਤੋਰ ਫੇਰ ਕੇ ਤੁਹਾਨੂੰ ਦੋਸਤੋ ਦੋਵੇਂ ਕੱਟੀਆਂ ਦਿਖਾਤੀਆਂ, ਦੋਵਾਂ ਦੇ ਵਿੱਚੋਂ ਜਿਹੜਾ ਨਗ ਤੁਹਾਨੂੰ ਪਸੰਦ ਆਊਗਾ, ਬਾਕੀ ਜਿਹੜੀ ਦੋਸਤੋ ਤਸੱਲੀ ਤੁਸੀਂ ਆਪ ਕਰ ਰਹੇ ਹੋ, ਠੀਕ ਹੈ। ਅੱਛਾ ਬਾਈ, ਜਿਹੜਾ ਰੇਟ ਦੱਸਿਆ ਮੌਕੇ ਤੇ ਹੋ ਜਾਊਗਾ ਮਾਣ ਤਾਂ?
ਹਾਂਜੀ ਹਾਂਜੀ, ਮੌਕੇ ਤੇ ਮਾਣ ਤਾਣ ਪੂਰਾ ਕਰਾਂਗੇ ਜੀ ਜਾਇਜ਼ ਦਾ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।